ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਭੁੱਚੋ ਮੰਡੀ ਜਾਂ ਭੁੱਚੋ ਕਲਾਂ ਇਹਦੇ ਨੇੜੇ ਰਹਿ ਜਾਂਦਾ। ਛੋਟੇ ਭੁੱਚੋ ਦੇ ਵਿੱਚੋਂ ਇਹ ਵੀਡੀਓ ਜਿਹੜੀ ਸ਼ੂਟ ਕਰ ਰਹੇ ਆ। ਸਿੱਧੂ ਡੇਅਰੀ ਫਾਰਮ ਆ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ, ਤੇ ਬਾਈ ਸੇਲ ਪਰਚੇਜ ਦਾ ਕੰਮ ਕਰਦਾ, ਵਪਾਰ ਦਾ ਕੰਮ ਆ ਬਾਈ ਦਾ। ਤੇ ਇੱਥੇ ਹੀਫਰ ਹੁੰਦੀਆਂ ਵਿਕਰੀ ਵਾਲੀਆਂ। ਨਗ ਇੰਨੇ ਕੁ ਹੁੰਦੇ ਆ ਵੀ ਨਾ ਤਾਂ ਤੁਹਾਨੂੰ ਕਿਸੇ ਮੰਡੀ 'ਚ ਜਾਣ ਦੀ ਲੋੜ ਹੈ, ਤੇ ਨਾਲ ਇੱਥੋਂ ਤੱਕ ਵੀ ਆ ਵੀ ਬਰੀਡ ਕੁਆਲਿਟੀ ਵੀ ਇੱਥੋਂ ਬਹੁਤ ਸੋਹਣੀ ਦੇਖਣ ਨੂੰ ਮਿਲਦੀ ਹੈ। ਲਗਭਗ ਇਹ ਮੰਨੀਏ ਵੀ ਹਰੇਕ ਏਜ ਗਰੁੱਪ ਦੀ ਵੱਛੀ ਇੱਥੋਂ ਜਿਹੜੀ ਉਹ ਹੀਫਰ ਮਿਲ ਜਾਂਦੀ ਹੈ। ਤੇ ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਟੋਟਲ 22-23 ਨਗ ਜਿਹੜੇ, ਯਾਨੀ 20 ਤੋਂ ਬਾਹਰ ਤੁਹਾਨੂੰ ਵੱਛੀਆਂ ਦਿਖਾਊਂਗਾ। ਸਾਰੀਆਂ ਵੱਛੀਆਂ ਅਲੱਗ-ਅਲੱਗ ਬੱਧੀਆਂ, ਉਸੇ ਹਿਸਾਬ ਤੇ ਬੱਧੀਆਂ ਜਿੱਦਾਂ ਦੀ ਇਹਨਾਂ ਦੀ ਏਜ ਹੈ, ਉਮਰ ਹੈ। ਕੁਛ ਨਗ ਵਿੱਚੋਂ ਗੱਭਣ ਵੀ ਹੈ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ ਤੇ ਆਪਾਂ ਨੂੰ ਪਤਾ ਲੱਗ ਜੂਗਾ ਕਿ ਕਿਹੜਾ ਪਸ਼ੂ ਕਿੰਨੇ ਚਿਰ ਦਾ ਗੱਭਣ ਹੈ, ਜਾਂ ਜਿਹੜੇ ਹੀਫਰ ਹੈ, ਜਿਹੜੀਆਂ ਛੋਟੀਆਂ ਵੱਛੀਆਂ, ਉਹਨਾਂ ਦੇ ਢਾਂਚੇ ਕਿੱਦਾਂ ਦੇ ਆ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਪਰ ਇੱਕ ਬੇਨਤੀ ਹਮੇਸ਼ਾ ਰਹੀ ਹੈ ਵੀ ਜਿਹੜਾ ਵੀ ਨਗ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ, ਦੇਖਣਾ ਉਹਨੂੰ ਤੁਸੀਂ ਹੈ। ਵੀਡੀਓ ਦੇ ਵਿੱਚ ਜਿੱਦਾਂ ਦੇ ਪਸ਼ੂ ਦਿਸਦੇ ਆ ਜੈਨੂਅਨ, ਉਦਾਂ ਦੇ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਦੂਰ ਬੈਠਾ ਵੀਰ ਕੋਈ ਵੀਡੀਓ ਦੇਖਦਾ ਤਾਂ ਹਾਈਟ ਦੀ ਜੱਜਮੈਂਟ ਉਹਨੇ ਕਰਨੀ ਹੈ। ਉਹਦੇ ਲਈ ਇੱਕ ਦੋ ਆਈਡੀਏ ਅਸੀਂ ਆਪ ਵੀ ਤੁਹਾਨੂੰ ਦੇ ਦਿੰਦੇ ਹੁੰਦੇ ਆ ਵੀ ਖੁਰਲੀ ਜਿਹੜੀ ਹੁੰਦੀ ਹੈ ਉਹ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਕਿਹੜਾ ਬੱਚਾ, ਉਹਦੀ ਹਾਈਟ ਕਿੰਨੀ ਹੋਊਗੀ। ਬਾਕੀ ਫਿਰ ਵੀ ਉਦੋਂ ਬਾਅਦ ਚ ਫਾਈਨਲ ਜਦੋਂ ਪਸ਼ੂ ਕਰਨਾ ਹੈ ਉਦੋਂ ਤੁਸੀਂ ਆ ਕੇ ਦੇਖ ਲਿਆ ਕਰੋ। ਸੋ ਆਓ ਸ਼ੁਰੂਆਤ ਕਰੀਏ ਦੋਸਤੋ ਛੋਟੇ ਬੱਚਿਆਂ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਤੁਹਾਨੂੰ ਸਾਰੇ ਨਗ ਦਿਖਾਉਂਦੇ ਜਾਵਾਂਗੇ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਇੱਕ ਪੱਖ ਤੋਂ ਮਨ ਖੁਸ਼ ਹੁੰਦਾ ਵੀ ਸੁੱਖ ਨਾਲ ਪੂਰਾ ਮੰਡੀ ਵਾਲਾ ਮਾਹੌਲ ਆ, 20-22 ਨਗ ਜਿਹੜੇ ਉਹ ਜਾਂ ਇਹ ਕਹ ਲਓ ਵੀ ਫਾਰਮ ਵਾਲਾ ਮਾਹੌਲ ਬਣਾਈ ਬੈਠੇ ਅੱਜ ਤਾਂ।
36 ਨਗ ਸੀਗੇ ਬਾਈ।
ਅੱਛਾ,
ਹਾਂਜੀ ਹਾਂਜੀ, ਤੁਹਾਨੂੰ ਗੱਲ ਵੀ ਹੋਈ ਸੀਗੀ ਆਪਣੇ ਫੋਨ ਤੇ, ਤੇ ਵੇਚਣ ਦੀ ਕੋਸ਼ਿਸ਼ ਆਈ ਕੀਤੀ, ਸਾਹਮਣੇ ਵੀ ਔਖੇ ਗਰਮੀ
ਹੂੰ ਹੂੰ ਸਾਹਮਣੇ ਵੀ ਔਖੇ ਹੋ ਜਾਂਦੇ ਆ। ਤੇ ਵੈਸੇ ਉਹ ਗਾਹਕ ਵੀ ਫਿਰ ਵੈਸੇ ਰੂਟੀਨ ਚ ਆਈ ਜਾਂਦਾ ਹੋਣਾ।
ਗਾਹਕ ਬਹੁਤ ਆਈ ਮੇਰੇ ਰੂਟੀਨ ਚ।
ਠੀਕ ਹੈ।
ਇੱਕ ਵਾਰ ਤੁਹਾਡੇ ਨਾ ਚੈਨਲ ਦੇ ਮਾਧਿਅਮ ਨਾਲ ਇੱਕ ਬੇਨਤੀ ਹੈ, ਵਿੱਚ ਨਾ ਵੀਰ ਫੋਨ ਕਰਦੇ ਆ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਰੇਟ ਸਟਾਰਟ ਆਈ।
ਹੂੰ ਹੂੰ
ਰੇਟ ਬਾਈ ਵੱਛੀ ਦਾ ਹੁਣ 3 ਮਹੀਨਿਆਂ ਦੀ, 4 ਮਹੀਨਿਆਂ ਦੀ ਚੰਗੀ ਸੀਮਨ ਦੀ ਬੰਦਾ 30,000 ਦੀ ਵੇਚੀ ਜਾਂਦਾ ਤੇ ਵੱਛੀ 3000 ਦੀ ਮਿਲ ਜਾਂਦੀ।
ਹੂੰ ਸਹੀ ਹੈ।
ਮੈਂ ਕਹਿੰਦਾ ਵੀ ਮੈਂ ਤਾਂ ਇੱਕੋ ਹੀ ਗੱਲ ਹੁੰਦੀ ਹੈ ਵੀ ਇੱਥੇ ਆਓ ਤੇ ਦੇਖੋ।
ਹੂੰ ਜਿਹੜੀ ਪਸੰਦ।
ਹੁਣ ਸਾਰੇ ਵੀਰਾਂ ਦੇ ਫੋਨ ਆਇਆ, ਮੈਂ ਸਵੇਰੇ ਵੀਡੀਓ ਅਸੀਂ ਅਪਲੋਡ ਕਰਾਂਗੇ, ਸਵੇਰੇ 10-11 ਵਜੇ ਸਾਡੇ ਕੋਲੇ ਆ ਜੀ, ਇੱਥੇ ਆ ਕੇ ਦੇਖ ਲਓ ਜੀ।
ਹੂੰ ਹੂੰ ਠੀਕ ਹੈ।
ਤੇ ਜਾਂ ਜਦੋਂ ਵੀਡੀਓ ਪੈਂਦੀ ਹੈ ਉਦੋਂ ਰੇਟ ਦੱਸਣਾ ਸੌਖਾ ਜੀ ਵੱਛੀ ਦਾ।
ਜਿਹੜਾ ਪਸ਼ੂ ਪਸੰਦ। ਹੂੰ ਠੀਕ ਹੈ, ਵੀ ਜਿਹੜਾ ਨਗ ਅਗਲਾ ਪੁੱਛੂਗਾ ਉਹਦਾ ਫਿਰ ਰੇਟ ਆਪਾਂ ਦੱਸ ਸਕਦੇ ਹਾਂ।
ਹਾਂਜੀ ਹਾਂਜੀ, ਇਹ ਕਹਿੰਦਾ ਵੀ ਇਹ ਜੀ ਵੱਛੀ ਬਈ ਇਹ ਜਦੋਂ ਮੰਨੋ ਇੱਕ ਬੰਦੇ ਨਾਲ ਹਾਦਾ ਇਹ ਦੁਬਾਰਾ ਦੂਜਾ ਬੰਦਾ ਬਣਿਆ ਜੀ, ਉਹ ਗੱਲ ਹੈ ਜੀ।
ਸਹੀ ਹੈ,
ਇੱਥੋਂ ਜਾਨਵਰ ਦਾ ਕੀ ਚੰਗਾ ਵੀ ਆਂਦਾ, ਮਾੜਾ ਵੀ ਆਂਦਾ।
ਸਹੀ ਹੈ।
ਤੇ ਇੱਥੇ ਸਾਨੂੰ ਤਾਂ ਇਹ ਵੀ ਮੰਨ ਲਓ ਵੀ ਕਈ ਵਾਰ ਕ੍ਰੋਸ ਵੀ ਲੈਣੀ ਪੈਂਦੀ ਵੱਛੀ।
ਠੀਕ ਹੈ, ਚਲੋ ਹਰੇਕ ਤਰ੍ਹਾਂ ਦਾ ਰੰਗ ਹੁੰਦਾ।
ਹਾਂਜੀ
ਮੇਨ ਤਾਂ ਇਹ ਵੀ ਆ ਕੇ ਦੇਖੇ ਬੰਦਾ, ਜਦੋਂ ਇੰਨੇ ਨਗ ਆ, ਜੇ ਕਿਸੇ ਨੇ ਦੋ ਖਰੀਦਣੇ ਆ ਤਾਂ ਉਹਨੂੰ ਇਹ ਸ਼ੋਰ ਆ ਵੀ ਇਹਨਾਂ ਚੋਂ ਪਸੰਦ ਆ ਜਾਣਗੇ।
ਆ ਕੇ ਦੇਖੀ, ਮੈਂ ਤਾਂ ਇੱਕੋ ਗੱਲ ਕਹਿਣਾ ਜੀ ਬਾਈ, ਇੱਥੇ ਟੋਕਨ ਮਾਰ ਮਾਰ ਅਸੀਂ ਵੱਛੀਆਂ ਜਿੰਨੀਆਂ ਮਰਜ਼ੀ ਵੇਚ ਲਈਏ ਤੁਹਾਡੇ।
ਹੂੰ
ਤੁਸੀਂ ਮੈਨੂੰ ਇੱਕੋ ਗੱਲ ਕਹੀ ਜਦੋਂ ਮੈਂ ਵੀਡੀਓ ਸਟਾਰਟ ਕੀਤੀ ਹੈ ਵੀ ਆਪਾਂ ਕੋਈ ਜਿੱਦਾਂ ਦੀ ਹੈਗੀ ਕੋਈ ਛੇੜਛਾੜ ਨਹੀਂ ਕਰਨੀ।
ਬਿਲਕੁਲ।
ਤੇ ਅੱਜ ਤੱਕ ਤੁਹਾਨੂੰ ਮੈਨੂੰ ਇੱਕ ਤੁਸੀਂ ਮੈਨੂੰ ਮੌਕਾ ਨਹੀਂ ਮੈਂ ਤੁਹਾਨੂੰ ਦਿੱਤਾ ਇੱਕ ਗੱਲ ਕਹਿਣ ਦਾ ਵੀ ਆਪਾਂ ਕਿਸੇ ਗੱਲੋਂ ਆਪਾਂ ਤੁਹਾਡੇ ਤੋਂ ਅੱਖੋਂ ਪਰੋਖੇ ਕਰੀਏ ਹੋਵੇ ਤਾਂ।
ਬਿਲਕੁਲ। ਸਹੀ ਹੈ, ਸਹੀ ਹੈ। ਸੋ ਦੋਸਤੋ, ਜਿਹੜੀ ਟੋਕਨਾਂ ਦੀ ਗੱਲ ਸੀ ਨਾ ਵੀ ਟੈਗ ਲਾਉਣ ਦਾ ਇੱਕ ਰਿਵਾਜ ਜਿਹਾ ਚੱਲਦਾ ਹੈ, ਟੈਗ ਲਾ ਦਿਓ ਵੀ ਉਹਦੇ ਨਾਲ ਵੱਛੀ ਫਾਰਮ ਦੀ ਬਣ ਜਾਂਦੀ ਹੈ। ਇੱਥੇ ਅਸੀਂ ਇਹ ਕੰਮ ਰੋਕਤਾ ਸੀ ਵੀ ਆਪਾਂ ਇਦਾਂ ਨਹੀਂ ਕਰਾਂਗੇ, ਜਿੱਦਾਂ ਦਾ ਪਸ਼ੂ ਆਪਾਂ ਨੂੰ ਮਿਲਦਾ ਆਪਾਂ ਉਸੇ ਤਰ੍ਹਾਂ ਹੀ ਵੇਚਾਂਗੇ। ਹਾਲਾਂਕਿ ਆਪਾਂ ਨੂੰ ਪਤਾ ਵਪਾਰ ਦਾ ਕੰਮ ਆ, ਬਿਨਾਂ ਸ਼ੱਕ ਪਸ਼ੂ ਦੀ ਤਾਰੀਫ ਵੀ ਕਰਨੀ ਪੈਂਦੀ ਹੈ, ਪਰ ਸੀਮਨ ਦੀ ਡਿਟੇਲ ਝੂਠੀ ਨਹੀਂ ਦੱਸੀ ਜਾਂਦੀ। ਸੋ ਇਹ ਵੱਛੀਆਂ ਤੁਸੀਂ ਦੇਖਦੇ ਜਾਓ, ਜੇ ਜਿਹੜੀ ਵੱਛੀ ਤੁਹਾਨੂੰ ਪਸੰਦ ਆ ਜੇ ਉਹਦਾ ਸਕਰੀਨਸ਼ਾਟ ਲੈ ਕੇ ਕੱਲੀ ਦਾ ਰੇਟ ਪੁੱਛ ਲਿਓ, ਉਹ ਬਾਈ ਤੁਹਾਨੂੰ ਦੱਸ ਦੂਗਾ। ਪਰ ਆ ਕੇ ਜ਼ਰੂਰ ਪਸ਼ੂ ਦੇਖੋ, ਭਾਵੇਂ ਤੁਸੀਂ ਥੋੜੇ ਪੈਸੇ ਲਾਉਣੇ ਭਾਵੇਂ ਜ਼ਿਆਦਾ, ਤੁਸੀਂ ਫਿਊਚਰ ਲਈ ਇਨਵੈਸਟਮੈਂਟ ਕਰ ਰਹੇ ਆ। ਤੁਸੀਂ ਇਹ ਸੋਚਦੇ ਆ ਵੀ ਵੱਛੀ ਖਰੀਦ ਕੇ ਉਹਦੇ ਚੋਂ ਸਾਨੂੰ 4 ਰੁਪਏ ਬਣਨ, ਤਾਂ ਫਿਰ ਆ ਕੇ ਦੇਖਣਾ ਵੀ ਬਹੁਤ ਜ਼ਰੂਰੀ ਹੈ। ਸੋ ਵੱਛੀ ਪਹਿਲੇ ਨੰਬਰ ਤੇ ਇਹਨਾਂ ਸਾਰੀਆਂ ਚੋਂ ਛੋਟੀ ਹੈ ਉਮਰ ਦੇ ਵਕਤ ਤੋਂ ਜੇ ਆਪਾਂ ਦੇਖੀਏ ਤਾਂ। ਇਹ ਤੋਂ ਬਾਅਦ ਚ ਇੱਕ ਬਹੁਤ ਸੋਹਣੀ ਵੱਛੀ ਬਾਈ ਕੱਢੂਗਾ। ਬਾਹਲੇ ਸ਼ਬਦ ਜੇ ਉਦਾਂ ਦੇ ਨਹੀਂ ਦੋਸਤੋ, ਨਾ ਤਾਂ ਮੈਨੂੰ ਉਵੇਂ ਜੇ ਵਰਤਨੇ ਆਉਂਦੇ ਆ ਵੀ ਇਹਨਾਂ ਵੱਛੀਆਂ ਦੀ ਤਾਰੀਫ ਲਈ ਕੁਛ ਆਪਾਂ ਆਤਕਥਨੀ ਜੀ ਬੋਲ ਗਏ। ਤੁਸੀਂ ਆਪ ਹੀ ਦੇਖੀ ਚੱਲੋ, ਹੁਣ ਇਹ ਵੱਛੀ ਸੋਹਣੀ ਦਿਸਦੀ ਹੈ, ਇਹਦੇ ਲਈ ਇੰਨਾ ਹੀ ਬਹੁਤ ਹੈ ਵੀ ਇਹ ਬਹੁਤ ਸੋਹਣੀ ਵੱਛੀ ਹੈ। ਬਾਕੀ ਤੁਸੀਂ ਇਹਦੇ ਲਈ ਆਪ ਢੁਕਵੇਂ ਸ਼ਬਦ ਜਿਹੜੇ ਉਹ ਆਪ ਹੀ ਸਮਝ ਲਿਓ ਤੁਹਾਨੂੰ ਕਿੱਦਾਂ ਲੱਗਣਗੇ। ਹਾਲਾਂਕਿ ਦਿਸਦੀ ਹੈ ਇਹਦੀ ਬਿਊਟੀ ਜਿਹੜੀ ਬੋਲਦੀ ਹੈ, ਇਹਦੀ ਬਰੀਡ ਕੁਆਲਿਟੀ ਵੀ ਬੋਲਦੀ ਹੈ ਤੇ ਇਹਦਾ ਢਾਂਚਾ ਵੀ ਦੱਸਦਾ ਕੋਈ ਚੰਗੀ ਚੀਜ਼ ਆਪਾਂ ਦੇਖ ਰਹੇ ਹਾਂ। ਬੰਦੇ ਬਈ। ਸੋ ਇਹ 2 ਨੰਬਰ ਤੇ ਵੱਛੀ ਦੇਖ ਲਓ। ਤੁਹਾਡੀ ਚੁਆਇਸ ਆ ਦੋਸਤੋ, ਤੁਸੀਂ ਕਿੱਦਾਂ ਦੇ ਰੰਗ ਨੂੰ ਪਸੰਦ ਕਰਦੇ ਹੋ ਜਾਂ ਕਿਹੜੀ ਵੱਛੀ ਤੁਹਾਨੂੰ ਜ਼ਿਆਦਾ ਪਿਓਰ ਲੱਗਦੀ ਹੈ। ਕਈ ਐਂਗਲ ਤੋਂ ਵੱਛੀ ਦੀ ਪਰਖ ਹੁੰਦੀ ਹੈ, ਖੈਰ ਆਪਾਂ ਓਨੇ ਮਾਹਰ ਨਹੀਂ ਹੋ ਸਕਦੇ ਜਿੰਨੇ ਜੱਜਮੈਂਟ ਦੇ ਵਿੱਚ ਮੇਲਿਆਂ 'ਚ ਪਰਖ ਹੁੰਦੀ ਹੈ। ਤੁਸੀਂ ਇਹਨਾਂ ਵੱਛੀਆਂ ਦੇ ਚੰਗਾ ਸੀਮਨ ਭਰਾਓ ਤੇ ਤੁਹਾਡੇ ਕੋਲ ਟੌਪ ਦੀ ਬਰੀਡ ਤਿਆਰ ਹੋਊਗੀ। ਇਹਦਾ ਰੰਗ ਦੂਜੀ ਨਾਲੋਂ ਵੱਖਰਾ ਹੈ, ਆਪਣੇ ਆਪ 'ਚ ਇਹਦੀ ਬਿਊਟੀ ਜਿਹੜੀ ਉਹ ਅਲੱਗ ਦਿਸਦੀ ਹੈ। ਸੋਹਣੀ ਇਹ ਵੀ ਵੱਛੀ ਦੋਸਤੋ, ਛੋਟਾ ਕੰਨ ਹੈ, ਫੇਸ ਦੀ ਬਿਊਟੀ ਵੀ ਜਿਹੜੀ ਉਹ ਚੰਗੀ ਹੈ। ਸੋ 4 ਨੰਬਰ ਦੇ ਉੱਤੇ ਇੱਕ ਹੋਰ ਡੱਬੀ ਵੱਛੀ। ਡੱਬੀਆਂ ਵੱਛੀਆਂ ਆਮ ਤੌਰ ਤੇ ਬਰੀਡ ਆਪਾਂ ਜਾਣਦੇ ਹਾਂ ਵੀ HF ਦੇ ਵਿੱਚ ਹੀ ਪਾਈਆਂ ਜਾਂਦੀਆਂ। ਢਾਂਚੇ ਖਰੀਦੋਗੇ, ਸੀਮਨ ਚੰਗੇ ਲਵਾਇਓ, ਸੈਕਸਡ ਸੀਮਨ ਲਵਾਇਓ ਆਪਦੇ ਹੱਥੀਂ, ਤਾਂ ਤੁਹਾਡੇ ਕੋਲ ਇੱਕ ਨਸਲ ਤਿਆਰ ਹੋ ਜੂਗੀ ਆਉਣ ਵਾਲੇ ਟਾਈਮ 'ਚ। ਜਿਹਨੇ ਸਾਈਲੇਜ ਪਾ ਲਿਆ ਤਾਂ ਉਹਨੂੰ ਇੱਕ ਜ਼ਰੂਰ ਰਿਕੁਐਸਟ ਹੈ ਵੀ ਤੁਹਾਡੇ ਕੋਲ ਜਗ੍ਹਾ ਹੈ ਤਾਂ ਇਦਾਂ ਦੀਆਂ ਵੱਛੀਆਂ ਭਾਵੇਂ 2-2 3-3 ਲੈ ਕੇ ਛੱਡ ਲਓ, ਤੁਹਾਡੇ ਸਾਈਲੇਜ ਦਾ ਖਰਚਾ ਨਿਕਲ ਆਊਗਾ, ਫ੍ਰੀ 'ਚ ਪਲ ਜਾਣੀਆਂ। ਜਰਸੀ ਵੱਛੀ ਦੋਸਤੋ ਬਾਈ ਨੇ ਹੁਣ ਬਾਹਰ ਲਿਆਂਦੀ ਹੈ, ਇਹਨੂੰ ਤੁਸੀਂ ਵੇਖ ਸਕਦੇ ਹੋ, ਇਹਦੇ ਢਾਂਚੇ ਨੂੰ ਦੇਖ ਲਓ, ਸੋਹਣੀ ਉੱਤੋਂ ਬਿਲਕੁਲ ਸਟਰੇਟ ਹੈ। ਮੇਨ ਗੱਲ HF ਹੈ ਜਾਂ ਜਰਸੀ ਹੈ, ਜਿੰਨੀ ਕੰਗਰੋੜ ਦੀ ਸਿੱਧੀ ਹੋਊਗੀ, ਸਟਰੇਟ ਦਿਸੂਗੀ, ਸਿੱਧੀ ਦਿਸੂਗੀ, ਉਨੀ ਜ਼ਿਆਦਾ ਵਧੀਆ ਰਹਿੰਦੀ ਹੈ। 5 ਨੰਬਰ ਦੇ ਉੱਤੇ ਸੀ ਇੱਕ ਹੋਰ ਵੱਖਰਾ ਰੰਗ, ਜਿਹੜੀ ਇਸ ਲਾਈਨ ਦੇ ਵਿੱਚੋਂ ਜੇ ਆਪਾਂ ਵਧੀਆਂ ਜਿਹੜੀਆਂ 7 ਵੱਛੀਆਂ ਇਹਨਾਂ ਚੋਂ ਦੇਖੀਏ, ਇੱਕ ਤਾਂ 2 ਨੰਬਰ ਤੇ ਵਾਈਟ ਵੱਛੀ ਤੇ ਇੱਕ ਇਹ 6 ਨੰਬਰ ਦੇ ਉੱਤੇ ਲਾਲ ਤੇ ਚਿੱਟੇ ਡੱਬ ਹੈ। ਇਹਦਾ ਵੀ ਢਾਂਚਾ ਤੁਸੀਂ ਦੇਖੋ, ਬਹੁਤ ਸੋਹਣੀ ਹੈ।
ਬਣਾ ਦੇਣੇ ਯਾਰ ਸ਼ਹਿਰ ਲੋਕਾਂ ਨੂੰ ਆਪਾਂ ਵੀ।
ਸਹੀ ਹੈ ਬਸ,
ਨਹੀਂ ਇਹ ਕਹਿ ਦੇਣਾ, ਆਪਾਂ ਨਹੀਂ ਕਹਿਣਾ ਕੁਝ ਵੀ ਇਹ ਬਾਰੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਕਹਿਣ ਨਾਲ ਨਹੀਂ, ਖੈਰ ਬਹੁਤੇ ਵੀਰ ਖਰੀਦਦੇ ਵੀ ਇਸ ਚੀਜ਼ ਨੂੰ ਪਸੰਦ ਕਰਦੇ ਆ, ਜੇ ਕੋਈ ਝੂਠ ਬੋਲੇ ਉਹਨਾਂ ਨੂੰ ਉਹ ਚੰਗਾ ਲੱਗਦਾ, ਰਿਕਾਰਡ ਬਣ ਜਾਂਦਾ ਉਹ। ਪਰ ਇਹ ਰੈੱਡ ਕਲਰ ਦੇ ਵਿੱਚ ਬਹੁਤ ਸੋਹਣਾ ਵੱਖਰਾ ਜਿਹਾ ਰੰਗ ਆ ਦੋਸਤੋ ਤੇ ਵੱਖਰਾ ਹੀ ਢਾਂਚਾ ਹੈ। ਬਰੀਡ ਜਿਹੜੀ ਮਰਜ਼ੀ ਸਮਝ ਲਓ, ਸੀਮਨ ਚੰਗਾ ਲਵਾ ਲਓ, ਜੇ ਜਰਸੀ ਲਵਾ ਲਓਗੇ ਤਾਂ ਜਰਸੀ ਆ ਜੂਗੀ, HF ਲਵਾ ਦਿਓਗੇ ਤਾਂ ਲਾਲ ਚਿੱਟੇ ਡੱਬ ਵਾਲੀ ਵੱਛੀ ਆ ਜੂ। ਸੋਹਣੀ ਵੱਛੀ ਚੰਗੀ ਸੰਭੀ ਹੋਈ ਤੁਹਾਨੂੰ ਦਿਖਾ ਰਿਹਾ ਦੋਸਤੋ। ਇੱਕ ਹੋਰ ਤੁਸੀਂ ਜਰਸੀ ਪੱਖ ਦੀ ਵਹਿੜ ਦੇਖੋ, ਲਾਲ ਰੰਗ ਹੈ ਜਿਹੜਾ, ਜਿਵੇਂ ਆਪਾਂ ਗੇਰੂ ਵਰਗਾ ਲਾਲ ਕਹੀਏ, ਸੋ ਜਿਹਨੂੰ ਗੂੜਾ ਰੰਗ ਪਸੰਦ ਹੈ, ਇਹ ਜਦੋਂ ਤਿਆਰ ਹੁੰਦੀਆਂ ਨਾ ਵੱਛੀਆਂ, ਕਿਉਂਕਿ ਇਦਾਂ ਦੇ ਰੰਗ ਦੀਆਂ ਨਿਕਲਦੀਆਂ ਘੱਟ ਹੈ, ਤੇ ਉਦੋਂ ਫਿਰ ਸਾਰਾ ਜੇ ਆਪਾਂ ਮੰਡੀ ਪਾਲ ਗਏ ਤਾਂ ਮੇਲਾ ਜਿਹੜਾ ਉਹ ਵੇਖਦਾ ਵੀ ਇਹ ਕਿੱਥੋਂ ਆਈ ਹੈ, ਕਿੱਦਾਂ ਦੀ ਇਹ ਚੀਜ਼ ਹੈ। ਫੇਸ ਮੱਥੇ 'ਚ ਟੋਆ ਪੈਂਦਾ ਦੱਸੋ, ਜਰਸੀ ਵਾਲਾ ਫੇਸ ਹੈ। ਸੋ ਸੋਹਣੇ ਰੰਗ ਦੀ ਇਹ ਵੱਛੀ। ਇਹ ਤੁਹਾਨੂੰ ਇਸ ਸਾਈਡ ਦੇ ਉੱਤੇ ਜਿਹੜੀਆਂ ਸਭ ਤੋਂ ਛੋਟੀ ਉਮਰ ਦੀਆਂ ਵੱਛੀਆਂ ਸੀ ਉਹ ਦਿਖਾਈਆਂ। ਲਾਲ ਰੰਗ ਉਸ ਸਾਈਡ ਤੋਂ ਛੱਡਿਆ ਤੇ ਹੁਣ ਆਪਾਂ ਥੋੜਾ ਜਿਹਾ ਲਾਲ ਤੇ ਚਿੱਟੇ ਰੰਗ ਵਾਲੇ ਪਾਸੇ ਆਉਣੇ ਆ। ਇਹ ਵੀ ਵੱਛੀ ਤੁਸੀਂ ਦੇਖ ਲਓ, ਇਹਦੀ ਨਸਲ ਵੀ ਤੁਸੀਂ ਆਪ ਹੀ ਦੇਖ ਲਓ ਜੇ। ਵੈਸੇ ਰੰਗ ਰੂਪ ਜਿਹੜਾ ਉਹ ਦੱਸੋ, ਜਾਂ ਤਾਂ ਇਹ HF ਦੇ ਵਿੱਚ ਰੈੱਡ ਐਂਡ ਵਾਈਟ ਹੈ ਤੇ ਜਾਂ ਫਿਰ ਇਹ ਐਰਸ਼ਾਇਰ ਹੈ। ਸੋ ਬਾਕੀ ਉਹਦੀ ਜੱਜਮੈਂਟ ਤੁਸੀਂ ਕਰ ਲਿਓ ਬਰੀਡ ਦੀ। ਬਹੁਤ ਸੋਹਣੀ ਵੱਛੀ ਇਹ ਵੀ, ਜਿਹਨੇ ਇਦਾਂ ਦੇ ਰੰਗ ਜੇ ਕੋਈ ਭਰਾ ਪਸੰਦ ਕਰਦਾ ਤਾਂ ਉਹਨਾਂ ਵਾਸਤੇ ਇਹ ਤਿੰਨ ਕੁ ਵੱਛੀਆਂ ਬੜੀਆਂ ਸੋਹਣੀਆਂ, ਢਾਂਚੇ ਵੱਲੋਂ ਵੀ ਤੇ ਰੰਗ ਰੂਪ ਵੱਲੋਂ ਵੀ। ਬੱਚੇ ਇਹੋ ਜਿਹੇ ਛੋਟੀ ਉਮਰ ਦੇ।
ਇੱਕ ਕਿੱਥੇ ਫਿਰਦਾ ਹੁੰਦਾ, ਇੱਕ ਕਿੱਥੇ ਫਿਰਦਾ।
ਸੋ ਦੋਸਤੋ ਦੇਖੋ ਤੁਸੀਂ ਇਸ ਵੱਛੀ ਨੂੰ ਵੀ, ਇਹਦਾ ਵੀ ਰੰਗ ਬਹੁਤ ਸੋਹਣਾ। ਮੈਂ ਥੋੜਾ ਜਿਹਾ ਨੀਲੇ ਰੰਗ ਦੇ ਉੱਤੇ ਮੈਟ ਦੇ ਉੱਤੇ ਲੈ ਕੇ ਆਇਆ ਇਹਨੂੰ। ਨਿਰਮਲਾ ਇਹਨੂੰ ਘੁਮਾ ਦੇ ਬਈ, ਲਿਆਈ ਅੱਗੇ ਨੂੰ ਬੰਦ। ਬਹੁਤਾ ਫਰਕ ਨਹੀਂ ਦੋਸਤੋ ਐਰਸ਼ਾਇਰ ਤੇ HF ਨਸਲ ਦੇ ਵਿੱਚ, ਇਹ ਗੱਲ ਧਿਆਨ ਚ ਕਰ ਲਓ ਜੇ। ਬਸ ਸਿਰਫ ਇਹ ਲੱਗਦਾ ਵੀ ਕਲਰ ਦਾ ਡਿਫਰੈਂਸ ਆ, ਦੋਨੇ ਹੀ ਬਾਹਰ ਦੀ ਬਰੀਡ ਹੈ, ਸੇਮ ਗਰਮੀ ਮੰਨਦੀਆਂ, ਸੇਮ ਦੁੱਧ ਵਾਲੇ ਪੱਖ ਤੋਂ, ਕਿਉਂਕਿ ਇਹਦੇ ਤੇ ਜੇ ਤਾਂ ਹੀ ਵੱਡੀਆਂ ਸੰਸਥਾਵਾਂ ਜਿਵੇਂ ਖਾਸ ਕਰਕੇ PDFA ਵਰਗੀ ਸੰਸਥਾ ਐਰਸ਼ਾਇਰ ਦੇ ਉੱਤੇ ਬਹੁਤਾ ਧਿਆਨ ਉਹਨਾਂ ਨੇ ਦਿੱਤਾ ਨਹੀਂ। ਸੋ ਤੁਸੀਂ ਵੀ ਇਸ ਚੀਜ਼ ਨੂੰ ਬਹੁਤਾ ਧਿਆਨ ਨਹੀਂ ਦੇਣ ਦੀ ਲੋੜ ਹੈ, ਤੁਸੀਂ ਇਹਨਾਂ ਨੂੰ HF ਵਾਲੇ ਪਾਸੇ ਜਿਹੜਾ ਉਹ ਦੇਖ ਕੇ ਉਹਨਾਂ ਦੇ ਉੱਤੇ ਵਰਕ ਕਰ ਸਕਦੇ ਹੋ। ਬਾਕੀ ਰੰਗ ਚੁਆਇਸ ਹੋ ਸਕਦੀ ਹੈ। ਇਹ ਵੀ ਵੱਛੀ ਤੁਸੀਂ ਦੇਖੋ ਗੋਲ ਕੰਨ ਦੀ ਹੈ, ਸੋਹਣੀ ਵੱਛੀ ਇਹ ਵੀ ਦੱਸੋ, ਦੂਜੀਆਂ ਨਾਲੋਂ ਥੋੜੀ ਵੱਡੀਆਂ ਚ ਆ ਗਈ ਇਹ, ਜਿਹੜਾ ਪਹਿਲੀਆਂ 6 ਦਿਖਾਈਆਂ ਸੀ ਉਹਨਾਂ ਨਾਲੋਂ। ਇੱਕ HF ਕਾਲੇ ਚਿੱਟੇ ਡੱਬ, ਇਹ ਵੱਛੀ ਵੀ ਦੇਖਿਓ ਜੇ ਦੱਸੋ, ਇਹਦਾ ਢਾਂਚਾ ਦੇਖ ਲਿਓ ਜੇ। ਸਟਰਕਚਰ ਦੱਸਦੇ ਹੁੰਦੇ ਇਹਨਾਂ ਦੇ ਵੀ ਇਹ ਕਿੰਨਾ ਕੁ ਕੱਦ ਕਰ ਸਕਦੀਆਂ। ਜਿਹੜੀ ਲਵੀ ਚੀਜ਼ ਹੈ ਉਹਨੇ ਵਧਣਾ ਹੁੰਦਾ। ਸੋ ਇਹ ਵੱਛੀਆਂ ਛੋਟੀ ਉਮਰ ਦੀਆਂ, ਹਾਈਟ ਲੈਂਥ ਹੋਰ ਕਰਨਗੀਆਂ। ਠੀਕ ਹੈ ਬਾਈ, ਬੰਦ।
ਸੋ ਅੱਜ ਮੇਰਾ ਦਿਲ ਮੰਨਦਾ ਵੀ ਜੇ ਕੋਈ ਵੀਰ 2-4 ਵੱਛੀਆਂ ਖਰੀਦਣੀਆਂ ਚਾਹੁੰਦਾ ਤਾਂ ਉਹ ਆਪਦੀ ਪਸੰਦ ਦੀਆਂ ਇਹਨਾਂ ਚੋਂ ਕੱਢ ਸਕਦਾ। ਤੁਸੀਂ ਜਿਹੜੀ ਆਪਦੀ ਜੇਬ ਦੇਖਣੀ ਹੈ ਵੀ ਤੁਸੀਂ ਪੇਮੈਂਟ ਕਿੰਨੀ ਕੁ ਇਨਵੈਸਟ ਕਰਨੀ ਹੈ, ਪਰ ਤੁਹਾਡੀ ਪਸੰਦ ਦਾ ਪਸ਼ੂ ਮਿਲ ਜੂਗਾ। ਸੌਦਾ ਹੋਣਾ ਉਹ ਇੱਕ ਅਲੱਗ ਗੱਲ ਹੈ, ਦੋਨਾਂ ਧਿਰਾਂ ਦਾ ਸਹਿਮਤੀ ਨਾਲ ਸੌਦੇ ਹੁੰਦੇ ਆ, ਸਮਝੌਤੇ ਹੁੰਦੇ ਆ, ਪਰ ਬਰੀਡ ਵਾਈਜ਼ ਜਾਂ ਢਾਂਚੇ ਵਾਈਜ਼ ਤੁਹਾਨੂੰ ਵੱਛੀਆਂ ਤੁਹਾਡੀ ਪਸੰਦ ਦੀਆਂ ਮਿਲ ਜਾਣਗੀਆਂ। ਇਹ ਵੀ ਵੱਛੀ ਤੁਸੀਂ ਦੇਖੋ, ਇੱਕ HF breed ਦੇ ਵਿੱਚ ਹੈ, ਬੰਦ ਬਈ, ਇਹ ਵੀ ਸੋਹਣੇ ਢਾਂਚੇ ਦੀ ਆ। ਸੋ ਇਹਨਾਂ ਤੋਂ ਬਿਨਾਂ ਨਿਰਮਲ ਜਿਹੜੀਆਂ ਪਰਲੇ ਪਾਸੇ ਵੱਛੀਆਂ ਖੜੀਆਂ ਬਾਈ,
ਇਹ ਬਾਈ ਆਹ ਵੱਛੀ ਤਾਂ ਹੋਣਾ ਜੀ, ਗੱਭਣਾ ਜੀ ਇਹ।
ਠੀਕ ਹੈ, ਚੈੱਕ ਪਾਸ ਹੋ ਗਈ, ਚੈੱਕ ਕਰਾਉਣ ਵਾਲੀ ਹੈ, ਠੀਕ ਹੈ।
ਇਹ ਆਪਾਂ ਚੈੱਕ ਕਰਾਉਣੀ ਹੈ। ਹਾਂਜੀ, ਤੇ ਇਹ ਵੱਛੀਆਂ ਚਾਰੇ ਸੇਲ ਹੋ ਗਈਆਂ, ਦੋ ਜਰਸੀ ਦੇ ਬੱਚੇ ਜੀ, ਇਹ 11 ਸੇਲ ਹੋਈਆਂ ਸੀ, ਇੱਕ ਅੱਡ ਲਗਾਏ ਆ, ਦੂਸਰੀਆਂ ਦੋ ਘਰ ਅੱਡ ਲਗਾਏ ਜੀ।
ਅੱਛਾ, ਇਹ 4 ਸੇਲ ਹੋ ਗਈਆਂ, ਠੀਕ ਹੈ, ਠੀਕ ਹੈ,
ਇਹ ਜਾਣੀਆਂ ਤਰਨ ਤਾਰਨ।
ਠੀਕ ਹੈ। ਪਰਲੀ ਵੱਛੀ ਜੇ ਆਪਾਂ ਚੈੱਕ ਪਾਸ ਕਰਾਵਾਂਗੇ ਫਿਰ ਓਕੇ, ਠੀਕ ਹੈ।
ਉਹ ਚੈੱਕ ਪਾਸ ਕਰਾਉਣੀ ਹੈ, ਗੱਭਣਾ ਜੀ 4 ਮਹੀਨੇ ਦੀ।
ਸੋ ਦੋਸਤੋ ਓਕੇ, ਕਨਫਰਮ ਹੋਣ ਵਾਲੀ ਹੈ, ਤੁਹਾਨੂੰ ਅਗਲੀ ਵੀਡੀਓ ਚ ਲਾਵਾਂਗੇ।
ਇਹ ਆਈ ਹੋਣਾ ਜੀ, ਉਹ ਚੈੱਕ ਕਰਾਉਣੀ।
ਤਿੰਨ ਵੱਛੀਆਂ ਹੋਰ ਦੇਖੋ, ਇਹ ਮੀਡੀਅਮ ਸਾਈਜ਼ ਆ ਗਿਆ ਏਜ ਵਾਲੇ ਪੱਖ ਤੋਂ ਜੇ ਦੇਖਦੇ ਆ, ਤੇ ਇਸ ਵੱਛੀ ਦਾ ਵੀ ਢਾਂਚਾ ਦੇਖ ਲਿਓ, ਚੌੜਾਈ ਦੇਖੋ ਇਹਦੇ ਸਟਰਕਚਰ ਦੀ। ਹੁਣ ਤੱਕ ਜਿੰਨੀਆਂ ਵੱਛੀਆਂ ਤੋਰੀਆਂ 100% ਸ਼ੋਰ ਆ ਵੀ ਇਹ ਖੀਰੀਆਂ। ਬਾਕੀ ਜਿਹੜੀਆਂ ਵੱਛੀਆਂ ਦੇ ਉਦੋਂ ਅੱਗੇ ਸਾਨੂੰ ਲੋੜ ਲੱਗੂਗੀ ਉਹਨਾਂ ਦੇ ਦੰਦ ਵੀਡੀਓ 'ਚ ਦਿਖਾ ਦਿਆਂਗੇ। ਥਣ ਤੇ ਦੰਦ ਜਿੱਦਾਂ ਦੇ ਦੱਸੇ ਜਾਣਗੇ ਇਹ ਉਦਾਂ ਦੇ ਨਿਕਲਣਗੇ। ਸੋ ਇਹ ਵੀ ਵੱਛੀ ਦੇਖੋ, ਇਹਦੀ ਬਿਊਟੀ ਦੇਖ ਲਓ। ਨਿਰਮਲ ਇਹਦੇ ਪਰਲੇ ਹੱਥੋਂ ਹੀ ਬਈ ਆਪ। ਸੋ ਹੁਣ ਇਹਦੀ ਬਣਤਰ ਦੇਖਿਓ ਦੋਸਤੋ, ਤੁਹਾਨੂੰ ਪਸੰਦ ਆਊਗੀ। ਬਾਕੀ ਆ ਕੇ ਦੇਖੋਗੇ ਤਾਂ ਵੀ ਜਚੂਗੀ ਵੱਛੀ, ਇੰਨਾ ਸੋਹਣਾ ਇਹਦਾ ਰੰਗ ਰੂਪ ਹੈ। ਬਾਕੀ ਕੇਅਰ ਇੱਕ ਨੰਬਰ ਹੈ ਇਸ ਵੀਰ ਦੀ, ਚਮਕਾ ਦਿੰਦਾ ਵਾਈਟ ਰੰਗ ਨੂੰ। ਇਦੋਂ ਅੱਗੇ ਵੱਛੀ ਇੱਕ ਹੋਰ ਦੇਖੋ। ਬਾਕੀ ਜਿਹੜੀ ਵੱਛੀ ਪਸੰਦ ਆ ਜੇ ਉਹਦੇ ਥਣਾਂ ਦੀ ਫੋਟੋ ਮੰਗਵਾ ਸਕਦੇ ਹੁੰਨੇ ਆ, ਦੰਦਾਂ ਦੀ ਫੋਟੋ ਵੀ ਮੰਗਵਾ ਸਕਦੇ ਹੋ, ਆਪਸ਼ਨਲ ਹੈ ਤੁਹਾਡੇ ਕੋਲ। ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ ਦੋਸਤੋ। ਠੀਕ ਹੈ ਬਾਈ ਨਿਰਮਲ, ਲੈ ਚਲੋ। ਵੱਛੀ ਦਾ ਢਾਂਚਾ ਬਹੁਤ ਸੋਹਣਾ ਹੈ, ਪਰ ਇਹਦੇ ਹਜੇ ਨਿਰਮਲ ਇਹਦੇ ਸਿੰਗ ਹਜੇ ਦਾਗੇ ਨਹੀਂ ਗਏ ਇਹ।
ਸਿੰਗ ਤੇ ਆਪਾਂ ਮਤਲਬ ਸਿੰਗਾਂ ਦੀ ਵੱਛੀ ਚੌਥੀ ਵੱਛੀ ਵੇਚੀ ਹੈ 4 ਸਾਲਾਂ 'ਚ ਹੀ।
ਅੱਛਾ ਠੀਕ ਹੈ। ਸੋ ਦੋਸਤੋ ਬਰੀਡ ਵਾਈਜ਼ ਕੋਈ ਕਮੀ ਨਹੀਂ, ਪਰ ਸਿੰਗ 1-1 ਇੰਚ ਦੇ ਹੈਗੇ ਆ।
ਹਾਂਜੀ,
ਢਾਂਚਾ ਦੇਖ ਲਓ ਤੁਸੀਂ, ਕਈ ਵਾਰਾਂ ਕੁਛ ਭਰਾ ਨਹੀਂ ਸਿੰਗ ਦਾਗਦੇ, ਉਹ ਤੁਸੀਂ ਦੇਖਣਾ ਵੀ ਇਹਨਾਂ ਦੇ ਸਿੰਗਾਂ ਨੂੰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ, ਤੁਹਾਡੇ ਕੋਲ ਕੀ ਇਹਦੇ ਬਾਰੇ ਜਿਹੜਾ ਆਪਸ਼ਨ ਹੈਗੀ ਹੈ। ਪਰ ਢਾਂਚਾ ਵੱਛੀ ਦਾ ਦੇਖੋ, ਹਾਈਟ ਲੈਂਥ ਦੇਖੋ, ਛੋਟੀ ਉਮਰ ਦੇ ਵਿੱਚ ਬੱਚਾ ਹੈ ਤੇ ਪੂਰੇ ਕੱਦ ਕਾਠ ਦੀ ਗਾਂ, ਵਜਨ ਵਾਲੀ ਗਾਂ ਤਿਆਰ ਹੋਣੀ ਹੈ ਜਦੋਂ ਤੁਹਾਡੇ ਕੋਲ ਇਹ ਗੱਭਣ ਹੋ ਜਾਂਦੀ ਕਰਮਾਂ ਵਾਲੀ। ਹਜੇ ਇਹ ਬੱਚਾ ਹੀ ਹੈ। ਨਿਰਮਲ ਬਾਈ ਜਿਹੜੀਆਂ ਇਸ ਸਾਈਡ ਤੇ ਆਪਾਂ ਵੱਛੀਆਂ ਦਿਖਾਵਾਂਗੇ, ਸੋ ਦੰਦ ਦੋਸਤੋ ਬਾਈ ਆਪ ਹੀ ਦਿਖਾਉਣੇ ਵੀਰ ਨੇ ਸ਼ੁਰੂ ਕਰਤੇ ਆ। ਖੀਰੀ ਵੱਛੀ ਦੇਖ ਲਓ ਤੁਸੀਂ, ਇਹਦਾ ਵੀ ਢਾਂਚਾ ਤੁਸੀਂ ਦੇਖੋ। ਇੱਥੇ ਜਿਹੜਾ ਵੀਰ ਬਾਈ ਕੋਲੋਂ ਪਸ਼ੂ ਖਰੀਦਦਾ, ਇਹ ਨਹੀਂ ਵੀ ਮੈਂ ਵੀਡੀਓ ਬਣਾਉਣਾ ਤਾਂ, ਪਰ ਮੈਨੂੰ ਇਹ ਸ਼ੋਰ ਆ ਕੀਮਤ ਵੱਧ ਘੱਟ ਹੋ ਸਕਦੀ ਹੈ, ਪਰ ਤੁਹਾਨੂੰ ਚੀਜ਼ ਜਿੱਦਾਂ ਦੀ ਤੁਸੀਂ ਪਸੰਦ ਕਰਦੇ ਹੋ ਮਿਲ ਜੂਗੀ। ਨਾ ਤਾਂ ਇੱਥੇ ਇਹ ਚੱਲਦਾ ਵੀ ਆਪਾਂ ਖੀਰੀ ਕਹਿ ਕੇ ਕੋਈ ਛਿੱਗੀ ਵੱਛੀ ਤੁਹਾਨੂੰ ਚੜਾਈ ਜਾਊਗੀ, ਤੇ ਨਾ ਇਹ ਆ ਵੀ ਰਾਤ ਨੂੰ ਤੁਹਾਡੇ ਕੋਲ ਪਸ਼ੂ ਭੇਜਿਆ ਜਾਊਗਾ ਵੀ ਹਨੇਰੇ ਹਨੇਰੇ ਉਤਰ ਜੇ। ਇੱਥੋਂ ਤੱਕ ਆ ਵੀ ਗੱਭਣ ਦੀ ਇਹ ਵੀ ਗਾਰੰਟੀ ਲਈ ਜਾਂਦੀ ਹੈ ਵੀ ਤੁਹਾਡੇ ਘਰੇ ਜਦੋਂ ਗੱਡੀ ਤੇ ਮਾਲ ਪਹੁੰਚਦਾ, ਪਸ਼ੂ ਪਹੁੰਚਦਾ, ਤੇ ਤੁਸੀਂ ਡਾਕਟਰ ਵੀਰ ਬੁਲਾ ਕੇ ਰੱਖੋ, ਗੱਡੀ ਖੜੀ ਤੋਂ ਚੈੱਕ ਕਰਾ ਲਓ, ਖਾਲੀ ਨਿਕਲਦੀ ਹੈ ਭਾਵੇਂ ਉਸੇ ਗੱਡੀ ਤੇ ਵਾਪਸ ਭੇਜ ਦਿਓ, ਕਿਰਾਇਆ ਬਾਈ ਦਾ ਹੋਊਗਾ। ਸੋ ਇਹ ਵੀ ਵੱਛੀ ਤੁਸੀਂ ਅੱਗੋਂ ਅੱਗੇ ਖੀਰੀ ਦੇਖੋਗੇ।
ਇਹ ਪਿਛਲੀ ਵੀਡੀਓ ਸੀਗੀ ਜੀ, ਤੇ ਇਹ 7 ਥਣ ਸੀ, ਸੁੱਕ ਚੱਲੇ ਥਣ, ਥਣ ਆਪਾਂ ਦਿਖਾ ਦਾਂਗੇ।
ਠੀਕ ਹੈ, ਸੁੱਕ ਗਏ ਉਹ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਥਣ 7 ਸੀ, ਆਪਾਂ ਉਸ ਵੀਡੀਓ 'ਚ ਦੱਸੇ ਸੀਗੇ ਵੀ ਉਹਨਾਂ ਤੇ ਰਬੜ ਲਾਈ ਵੀ ਹੈ, ਤੋ ਰਬੜ ਨਾਲ ਥਣ ਜਿਹੜੇ ਉਹ ਐਕਸਟਰਾ ਜਿਹੜੀਆਂ ਸ਼ਾਖਾਂ ਦਿਸਦੀਆਂ ਉਹਨਾਂ ਝੜ ਗਈਆਂ, ਦੁੱਧ ਵਾਲੇ 4 ਥਣ ਰਹਿ ਗਏ ਆ।
ਉਦੋਂ ਆਪਾਂ ਵੀ ਵੇਚਣ ਦੀ ਖੇਚਲ ਨਹੀਂ ਕਰੀ ਜੀ,
ਉਹ ਫਿਰ ਵੀ ਤੁਸੀਂ ਆ ਕੇ ਦੇਖੋ।
ਸੁੱਕ ਗਈ ਬਸ ਝੜਨੇ ਤਿਆਰ, ਝੜ ਜਾਣੀ, ਦਿਖਾ ਦਾਂਗੇ ਮਾੜੀ ਇੱਕ ਵਾਰੀ।
ਓਕੇ, ਬਹੁਤ ਠੀਕ ਹੈ। ਸੋ ਫਿਰ ਵੀ ਤੁਹਾਨੂੰ ਦੱਸਤੀ ਹੈ ਇਹ ਗੱਲ, ਤੁਸੀਂ ਆ ਕੇ ਦੇਖ ਲਿਓ। ਇੱਕ ਵਾਰ ਕੈਮਰਾ ਮਾਰ ਦਿੰਦੇ ਆ ਦੱਸੋ ਆਪਾਂ, ਤੁਸੀਂ ਦੁੱਧ ਵਾਲੇ ਥਣ ਚਾਰੇ ਜਿਹੜੇ ਉਹ ਦੇਖੋਗੇ ਤੁਹਾਨੂੰ ਵੱਖਰੇ ਦਿਸਦੇ ਹੋਣਗੇ, ਦੂਜੇ ਥਣ ਬਲੈਕ ਰੰਗ ਦੇ ਹੋ ਗਏ ਆ। ਉਹ ਇਹ ਤੁਹਾਨੂੰ ਦੱਸ ਕੇ ਹੀ ਦੇਣੀ ਹੈ ਚੀਜ਼, ਬਾਕੀ ਜਿਹੜਾ ਇਸ ਚੀਜ਼ ਨੂੰ ਸਮਝਦਾ ਉਹ ਦੇਖ ਸਕਦਾ।
ਇਹਦਾ ਇੱਕ ਦੰਦ ਹੈ ਜੀ, ਸਿੱਟਿਆ ਬਾਈ ਨੇ, ਇਹਦਾ ਇੱਕ ਦੰਦ ਚੱਕ ਲਿਆ ਜੀ ਇਹਨੇ।
ਹਾਂਜੀ, ਠੀਕ ਹੈ। ਸੋ ਦੋਸਤੋ ਇਹ ਇੱਕ ਦੰਦ ਚੱਕਿਆ ਇਹ ਇਸ ਟਾਈਮ, ਬਸ ਠੀਕ ਹੈ ਨਿਰਮਲ, ਇਹ ਦੋਂਦੀ ਹੋ ਰਹੀ ਹੈ, ਇੱਕ ਦੰਦ ਇਹਨੇ ਚੱਕਿਆ, ਦੂਜਾ ਦੰਦ ਹਜੇ ਇਹਦਾ ਕੱਢਣਾ ਬਾਕੀ ਹੈ। ਉਹ ਵਜਨ ਇਹਦਾ ਪੂਰਾ ਦੱਸੋ, AI ਦੇ ਯੋਗ ਹੈ, 4 ਹੀ ਥਣ ਹੈ, ਢਾਂਚਾ ਸੋਹਣਾ ਹੈ। ਲਿਆ ਬਈ,
ਆਓ ਜੀ, ਇਹਨਾਂ ਤਿੰਨਾਂ ਰਿਕਾਰਡ ਦੇ ਦਾਂਗੇ ਜੀ।
ਠੀਕ ਹੈ, ਇਹਨਾਂ ਦਾ ਰਿਕਾਰਡ ਹੈਗਾ।
ਚਾਰ ਬੱਚੀਆਂ ਨਿੱਕੀਆਂ ਦਾ ਹੈਗਾ, ਉਹ ਆਪਾਂ ਜਿਹੜਾ ਭਾਈ ਸਾਹਿਬ ਸੌਦਾ ਕਰੂਗਾ ਉਹ ਦੱਸਾਂਗੇ ਜੀ।
ਠੀਕ ਹੈ,
ਇਹਨਾਂ ਤਿੰਨਾਂ ਦਾ ਫੁੱਲ ਰਿਕਾਰਡ, ਮਦਰ ਫਾਦਰ, ਤੇ ਵੀਡੀਓ ਸ਼ਾਇਦ ਕਈ ਵਾਰੀ ਬਾਈ ਉਹਨਾਂ ਨੇ ਸਟੇਟਸ ਤੇ ਵੀ ਦੇਖ ਲਈਆਂ ਸੀਗੀਆਂ ਫਾਰਮ ਦੀ ਵੀਡੀਓ।
ਠੀਕ ਹੈ, ਇਹ ਮਿਲ ਜੂਗਾ ਆਪਾਂ। ਠੀਕ ਹੈ,
ਇਹ ਗੱਭਣਾ ਬਾਈ 3 ਮਹੀਨਿਆਂ ਦੀ ਬੱਚੀ, ਆਪਾਂ ਚੈੱਕ ਕਰਾ ਲਈ ਆ ਆਪਦੇ ਘਰੇ ਲਿਜਾ ਕੇ, ਜਦੋਂ ਗੱਡੀ 'ਚ ਉਤਰ ਗਈ ਮੈਂ ਇੱਥੇ ਡਾਕਟਰ ਬੁਲਾ ਕੇ ਚੈੱਕ ਵੀ ਨਹੀਂ ਕਰਨਾ, ਜਾਂ ਆਪਦਾ ਡਾਕਟਰ ਲਿਆਓ ਤੇ ਚੈੱਕ ਕਰਵਾ ਲਈ ਇੱਥੇ, ਆਪਾਂ ਆਪਦਾ ਡਾਕਟਰ ਵੀ ਨਹੀਂ ਬੁਲਾ ਕੇ ਦੇਣਾ ਜੀ ਇੱਥੇ।
ਠੀਕ ਹੈ। ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ। ਠੀਕ ਹੈ, ਜਦੋਂ ਗੱਡੀ ਤੇ ਉਤਰ ਗਈ ਤੇ ਉੱਥੇ ਮੌਕੇ ਗੱਡੀ ਖੜੀ ਤੋਂ ਚੈੱਕ ਕਰਾ ਲੈਣ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਦੰਦੋਂ ਕਿਵੇਂ ਨਿਰਮਲ?
ਦੰਦੋਂ ਦੋ ਦੰਦ ਚੱਕ ਲਏ।
ਠੀਕ ਹੈ। ਸੋ ਦੋਸਤੋ 3 ਮਹੀਨਿਆਂ ਦੀ ਇਹ ਗੱਭਣ, ਦੋਂਦ ਵਾਲੇ ਦੰਦ ਨੇ ਚੱਕ ਲਏ ਆ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦੇਣੇ ਆ, ਵੈਸੇ ਹੀ ਦਿਖਾ ਦੇ ਮੈਨੂੰ ਕਨਫਰਮ। ਠੀਕ ਹੈ, ਓਕੇ। ਸੋ ਦੋਸਤੋ 2 ਦੰਦ ਕਨਫਰਮ ਹੈ, ਢਾਂਚਾ ਸੋਹਣਾ ਵੱਛੀ ਦਾ, 3 ਮਹੀਨਿਆਂ ਦੀ ਗੱਭਣ।
ਸੋ ਚੈੱਕ ਪਾਸ ਬਾਈ ਕੋਲੋਂ ਕਨਫਰਮ ਹੈ। ਤੁਹਾਡੇ ਘਰੇ ਜਦੋਂ ਗੱਡੀ ਤੋਂ ਉਤਰਦੀ ਹੈ, ਤੁਸੀਂ ਜਾਣ ਸਾਰ ਆਪਦੇ ਡਾਕਟਰ ਵੀਰ ਨੂੰ ਬੁਲਾ ਲਿਓ ਜੇ ਤੇ ਉਹ ਤੋਂ ਚੈੱਕ ਕਰਵਾ ਕੇ ਕਨਫਰਮ ਕਰ ਲਿਓ। ਸਟਰਕਚਰ ਦੇਖ ਲਓ ਵੱਛੀ ਦਾ ਦੱਸੋ, ਸੋਹਣਾ ਢਾਂਚਾ ਹੈ, ਚੰਗੀ ਬਰੀਡ ਦਿਸਦੀ ਹੈ। 3 ਮਹੀਨਿਆਂ ਦੀ ਗੱਭਣ, ਪੂਰੀ ਰੁੱਤ ਚ ਸੂਊਗੀ। ਰੇਟ ਬਾਈ ਤੋਂ ਪੁੱਛ ਲਿਓ ਵੀ ਕੀ ਡਿਮਾਂਡ ਰੱਖਦਾ, ਤੇ ਪਰ ਜਦੋਂ ਤਿਆਰ ਹੋ ਗਈ ਕਰਮ ਵਾਲੀ ਉਦੋਂ ਚੰਗੀ ਤਿਆਰ ਹੋਊਗੀ। ਕੱਦ ਕਾਠ ਸੋਹਣਾ ਵੱਛੀ ਦਾ। ਦੋ ਵੱਛੀਆਂ ਹੋਰ ਆ ਦੱਸੋ।
ਇਹਨਾਂ ਦੇ ਜੀ ਆਪਾਂ ਆਪਦੇ ਖਾਸ ਬੰਦੇ ਲਈਆਂ ਫਾਰਮ ਚੋਂ, ਦੋਨੇ ਸੀਮਨ ਲੱਗਿਆ ਵਾ।
ਠੀਕ ਹੈ। ਠੀਕ ਹੈ।
ਬੰਦਾ ਖੜਾ ਕੇ ਆਪਣੇ ਨਾਲ ਕੋਈ ਸੌਦਾ ਕਰੂਗਾ ਤਾਂ ਉਹ ਰੇਟ ਕਰ ਲਾਂਗੇ ਜੀ, ਤੇ ਜੇ ਖਾਲੀ ਕਰਕੇ ਮੰਨੂਗਾ ਤਾਂ ਉਹੀ ਰੇਟ ਕਰ ਲਾਂਗੇ।
ਠੀਕ ਹੈ। ਓਕੇ।
ਉਹ ਅਗਲੇ ਤੇ ਡਿਪੈਂਡ ਕਰਦਾ, ਤੇ ਉਹ ਆਪਣੇ ਡਿਪੈਂਡ ਕਰਦਾ ਆਪਾਂ ਕਿੱਦਾਂ ਕਰਨਾ।
ਠੀਕ ਹੈ, ਓਕੇ। ਸੋ ਦੋਸਤੋ ਇਹਨਾਂ ਦੇ ਸੀਮਨ ਲੱਗਾ ਹੋਇਆ, ਸੌਦਾ ਕਰਨ ਲੱਗਿਆ ਗੱਲ ਕਰ ਲਿਓ ਜੇ ਵੀ ਖਾਲੀ ਮੰਨ ਕੇ ਖਰੀਦਣੀ ਹੈ।
ਵਿੱਚ ਕਈ ਵਾਰੀ ਬਾਈ ਐਂ ਕਹਿੰਦੇ ਸੀਮਨ, ਹੁਣ ਇਹਦੇ ਨਾਲ ਕਹਤਾ ਸੀਮਨ ਲੱਗਾ ਜੀ, ਆਪਣੀ ਆਦਤ ਨਹੀਂ, ਜੇ ਲੱਗਿਆ ਤਾਂ ਕਹਿ ਦਾਂਗੇ ਤੇ ਨਹੀਂ ਚੁੱਪ ਕਰ ਜਾਂਗੇ।
ਸਹੀ ਹੈ, ਠੀਕ ਹੈ, ਓਕੇ। ਵਾਈਟ ਰੰਗ ਦੀ ਬਹੁਤ ਸੋਹਣੀ ਵੱਛੀ ਹੈ। ਦੰਦੋਂ ਦੋਸਤੋ ਤੁਸੀਂ ਇਹਨੂੰ ਦੇਖ ਲਓ, ਇਹ ਚੌਗ ਵਾਲੇ ਦੰਦ ਚੱਕ ਰਹੀ ਹੈ। ਲਿਆ ਬਈ ਦੋ ਦੰਦ ਕਨਫਰਮ ਕਰਕੇ ਚੌਗ ਵਾਲੇ ਇਹਦੇ ਹਾਫ ਦੰਦ ਜਿਹੜੇ ਉਹ ਇਹਨੇ ਚੱਕ ਲਏ ਆ। ਬਰੀਡ ਵਾਈਜ਼ ਚੰਗੀ ਹੈ, AI ਇਹਦੀ ਹੋਈ ਵੀ ਹੈ। ਖਾਲੀ ਮੰਨ ਕੇ ਭਾਵੇਂ ਖਰੀਦ ਲਿਓ ਤੇ ਭਾਵੇਂ AI ਦੇ ਹਿਸਾਬ ਤੇ ਸੌਦਾ ਕਰਨਾ ਹੋਇਆ ਤਾਂ ਰੇਟ ਉਦਾਂ ਦਾ ਹੋ ਜਾਊਗਾ। ਢਾਂਚਾ ਬਹੁਤ ਸੋਹਣਾ ਵੱਛੀ ਦਾ। ਬਾਕੀ ਇਹ ਹਜੇ ਗੱਭਣ ਕਨਫਰਮ ਹੋਣੀ ਹੈ, ਤੁਸੀਂ ਆਪਦੇ ਹਿਸਾਬ ਨਾਲ ਸੌਦਾ ਕਰ ਲਿਓ। ਜੇ ਬਾਈ ਨਾਲ ਸੌਦਾ ਕਰਦੇ ਹੋ, ਇੱਥੇ ਖੜੀ ਚੈੱਕ ਪਾਸ ਕਰਾ ਕੇ ਲੈ ਜਾਣੀ, ਭਾਵੇਂ ਉਦੋਂ ਲੈ ਜਾਓ, ਉਹ ਤੁਹਾਡੀ ਡੀਲ ਹੋਊਗੀ ਦੋਨਾਂ ਧਿਰਾਂ ਦੀ ਆਪਸ ਵਿੱਚ। ਇੱਕ ਵੱਛੀ ਲਾਸਟ ਉੱਤੇ ਤੁਹਾਨੂੰ ਇਸ ਸਾਈਡ ਤੋਂ ਦਿਖਾਉਣੀ ਹੈ ਤੇ ਉਦੋਂ ਬਾਅਦ ਚ ਵੀਡੀਓ ਰੋਕ ਦਿਆਂਗੇ। ਤੇ ਤੁਸੀਂ ਜਿਹੜੀ ਵੱਛੀ ਪਸੰਦ ਆਉਂਦੀ ਹੈ ਵੀਡੀਓ ਨੂੰ ਰਿਪੀਟ ਕਰਿਓ, ਦੇਖਿਓ ਦੁਬਾਰਾ ਤੇ ਸਕਰੀਨਸ਼ਾਟ ਲੈ ਕੇ ਬਾਈ ਨਾਲ ਗੱਲ ਕਰ ਲਿਓ ਵੀ ਇਸ ਵੱਛੀ ਦਾ ਮੁੱਲ ਕੀ ਵੀਰ ਰੱਖਦਾ। ਵੇਚਣੀਆਂ ਸਾਰੀਆਂ ਹੀ ਆ ਤੇ ਲਗਭਗ 90% ਅਗਲੀ ਵੀਡੀਓ ਦੇ ਵਿੱਚ ਇਹ ਮਾਲ ਤੁਹਾਨੂੰ ਮਿਲਣਾ ਨਹੀਂਗਾ। ਇੱਕ ਅੱਧੀ ਵੱਛੀ ਹੋ ਸਕਦਾ ਕਈ ਵਾਰ ਰੁਕ ਜੇ, ਵੈਸੇ ਉਦੋਂ ਨੂੰ ਸਾਰੇ ਵਿਕ ਜਾਣੇ ਆ ਤੇ ਫੇਰ ਨਵਾਂ ਮਾਲ ਆਊਗਾ। ਦੋ ਦੰਦ ਚੱਕ ਰਹੀ ਹੈ ਵੱਛੀ, ਵੱਡੇ ਢਾਂਚੇ ਦੀ ਹੈ ਦੋਸਤੋ, ਪੂਰਾ ਬਾਡੀ weight ਹੈ। ਉਹ ਤੁਸੀਂ ਇੱਥੋਂ ਇਹਦਾ ਵਜ਼ਨ ਦੇਖ ਸਕਦੇ ਹੋ।
ਫਾਰਮ ਦੀ ਵੀਡੀਓ ਪਹਿਲਾਂ ਦੇ ਦਾਂਗੇ ਸੌਦਾ ਕਰਨ ਤੋਂ ਪਹਿਲਾਂ।
ਠੀਕ ਠੀਕ ਹੈ। ਫਾਰਮ ਦੀ ਵੀਡੀਓ ਓਕੇ।
ਹਾਂਜੀ ਹਾਂਜੀ, ਪਹਿਲਾਂ।
ਸੋ ਜਿਹੜੇ ਫਾਰਮ ਚੋਂ ਖਰੀਦੀਆਂ ਦੋਸਤੋ, ਇਹ ਉਸ ਫਾਰਮ ਦੇ ਵਿੱਚ ਫਿਰਦਿਆਂ ਦੀ ਵੀਡੀਓ ਬਣੀ ਵੀ ਹੈ। ਉਹ ਬਾਈ ਕਹਿੰਦਾ ਸੌਦਾ ਬਾਅਦ ਚ ਕਰ ਲਿਓ, ਪਹਿਲਾਂ ਤੁਹਾਨੂੰ ਵੀਡੀਓ ਮਿਲ ਜੂ, ਤੁਹਾਨੂੰ ਕਨਫਰਮ ਹੋ ਜੂਗਾ ਵਾਕਈ ਇੱਕ ਫਾਰਮ ਦੇ ਵਿੱਚੋਂ ਆਈਆਂ ਹੋਈਆਂ ਵਹਿੜਾਂ, ਤੇ ਫਿਰ ਤੁਸੀਂ ਸੌਦਾ ਜਿਹੜਾ ਉਹ ਬਾਈ ਨਾਲ ਕਰ ਲਿਓ ਭਾਵੇਂ। ਚੰਗੇ ਢਾਂਚੇ ਦੀ ਇਹ ਵੀ ਵੱਛੀ ਦੋਸਤੋ। ਬਾਈ ਘੁਮਾ ਲਿਆ, ਲਿਆ ਵਾਪਸ।
ਬਾਕੀ ਹਰੇਕ ਪਸ਼ੂ ਆ ਕੇ ਦੇਖਣਾ ਤੁਹਾਡਾ ਕੰਮ ਹੈ। ਵੀਡੀਓ ਚੋਂ ਹਰੇਕ ਪੱਖ ਤੋਂ ਤੁਹਾਨੂੰ ਦਿਖਾਇਆ ਜਾਂਦਾ ਹੈ। ਕੈਮਰੇ 'ਚ ਪੂਰਾ ਫੁੱਲ ਪਸ਼ੂ ਆਉਂਦਾ ਹੈ। ਇਹਨੂੰ ਤੁਸੀਂ ਸਕਰੀਨਸ਼ਾਟ ਕਰਕੇ ਜ਼ੂਮ ਕਰ ਸਕਦੇ ਹੋ ਜਿੱਥੋਂ ਵੀ ਦੇਖਣ ਦੀ ਲੋੜ ਲੱਗੇ।
ਹਾਈਟ ਹੁਣ ਆਪਣੇ ਖੁੱਲਣੀ ਦੇਖ ਲਓ ਜੀ, ਤੇ ਉਸ ਮੁਤਾਬਕ ਆਪਦਾ ਅੰਦਾਜ਼ਾ ਲਾ ਲੈਣਾ, 3 ਫੁੱਟ ਤੋਂ ਘੱਟ ਹੀ ਖੁੱਲਣੀ।
ਸਹੀ, ਠੀਕ ਹੈ। ਸੋ ਦੋਸਤੋ
ਤੇ ਦੂਜੀ ਮੁਤਾਬਕ ਆਪਾਂ ਜਦੋਂ ਪਸ਼ੂ ਦੇ ਬਰੋਬਰ ਖੜਦੇ ਹੁੰਦੇ।
ਸਹੀ ਹੈ।
ਹਾਂਜੀ।
ਸੋ ਦੋਸਤੋ ਇਹ ਲਗਭਗ 2.75 ਫੁੱਟ ਦੇ ਆਸ-ਪਾਸ ਦੀ ਖੁਰਲੀ ਹੈ। ਜਿਹੜੇ ਇੱਧਰ ਬੱਚੇ ਬੱਧੇ ਹੈ, 2.5 ਫੁੱਟ ਦੀ ਖੁਰਲੀ ਇੱਧਰਲੇ ਪਾਸੇ ਵਾਲੀ ਹੋਊਗੀ ਤੇ ਲੱਕੜ ਦੀ ਖੁਰਲੀ ਤਾਂ ਉੱਚੀ ਦਿਸਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ। ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦਿਓ। ਧੰਨਵਾਦ।